ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Diwali ਦੇ ਦਿਨ ਤੇ Diwali ਦੇ ਸਬੰਧ 'ਚ ਗੱਲਬਾਤ ਕਰਦੇ ਹਾਂ ਕਿ ਸਾਡਾ ਸਿੱਖਾਂ ਦਾ ਇਸ ਦਿਨ ਨਾਲ ਕੋਈ ਸਬੰਧ ਵੀ ਹੈ? ਜੇ ਸਬੰਧ ਸੋ ਉਹ ਸਾਰੇ ਲੋਕਾਂ ਨੇ ਸਤਿਕਾਰਕ ਤੌਰ ਤੇ ਮੰਨਿਆ ਵੀ ਜਿਹੜੇ ਮੰਨਦੇ ਆ ਕਿ ਉਹਨਾਂ ਨੂੰ ਕਹਿਣਾ ਚਾਹੀਦਾ ਹਾਂ ਉਹਨਾਂ ਦਾ ਧਰਮ। ਉਵੇਂ ਹੀ ਤੁਸੀਂ ਆਸਾ ਦੀ ਵਾਰ 'ਚ ਵੀ ਪੜ੍ਹ ਸਕਦੇ ਹੋ, ਭਗਤ ਨਾਮਦੇਵ ਜੀ ਨੂੰ ਵੀ ਪੜ੍ਹ ਸਕਦੇ ਹੋ, ਭਗਤ ਤਰਲੋਚਨ ਜੀ ਨੂੰ ਵੀ ਪੜ੍ਹ ਸਕਦੇ, ਜਿਹੜੇ ਬ੍ਰਾਹਮਣ ਹੋਏ ਨੇ ਆਪ ਖੁਦ, ਉਹਨਾਂ ਇਹਨਾਂ ਭਗਵਾਨਾਂ ਬਾਰੇ ਕੀ ਲਿਖਿਆ।
ਕਰਨੀ ਆ, ਜਿਹਦੀ ਦੀਪਮਾਲਾ ਕਰਨੀ, ਉੱਥੋਂ ਅਸੀਂ ਭਗੌੜੇ ਆ। ਇੱਥੇ ਵੱਧ ਹੱਟੀ ਜਿਹੜੀ ਚੱਲ ਰਹੀ ਹੈ ਇਸ ਸਮੇਂ, ਕੀ ਉੱਥੋਂ ਸਾਨੂੰ ਧਰਮ ਦਾ ਉਦੇਸ਼ ਸਹੀ ਮਿਲ ਰਿਹਾ? ਧਰਮ ਦਾ ਉਦੇਸ਼ ਤਾਂ ਸਾਡੇ 18ਵੀਂ 19ਵੀਂ ਸਦੀ ਵਾਲੇ ਸਿੱਖਾਂ ਨੇ, ਉਹਨਾਂ ਨੇ ਹੰਢਾਇਆ, ਉਹਨਾਂ ਨੇ ਸਥਾਪਿਤ ਕੀਤਾ। ਅਸੀਂ ਅੱਜ ਨੀਵੇਂ ਹੋ ਕੇ ਭਾਈਚਾਰਕ ਸਾਂਝ ਨੂੰ ਮੰਨ ਰਹੇ ਹਾਂ। ਬੇਲੋੜੀ ਭਾਈਚਾਰਕ ਸਾਂਝ ਜਿਹੜੀ ਸਾਡੀ ਚਲੋ ਹੋਣੀ ਚਾਹੀਦੀ ਆ, ਪਰ ਸਾਡੀ ਭਾਈਚਾਰਕ ਸਾਂਝ ਸਿੱਖ ਸਿਧਾਂਤ ਸਾਡਾ ਵੀ ਸਿੱਖੀ ਭੇਸ 'ਚ ਆ ਕੇ ਉਹ ਪਖੰਡ ਕਰਨ ਦੇ ਤਰੀਕੇ ਨਾਲ, ਨਹੀਂ ਤਾਂ ਸਾਡਾ ਤੇ ਉਹਨਾਂ ਦਾ ਫਰਕ ਕੀ ਰਹਿ ਗਿਆ? ਹੋ ਸਕਦਾ ਤੁਸੀਂ ਆਪਣੇ ਵਰਗੇ ਆਪਣੇ ਵਿੱਚੋਂ ਜਿਹੜੇ ਤੁਰੇ ਫਿਰਦੇ ਆ ਉਹਨਾਂ ਨਾਲ ਰਲ ਕੇ ਇਸੇ ਲਾਈਨ 'ਚ ਤੁਰ ਪਓ ਵੀ ਹਾਂ ਹਾਂ ਆਪਾਂ ਧੂਣੇ ਤੇ ਇਹੋ ਜਿਹੇ ਵੱਡੇ ਵੱਡੇ ਤਰੀਕੇ ਅਪਣਾਉਣੇ ਆ, ਉਹ ਬੜੇ ਲਾਹੇਵੰਦ ਆ। ਉਹ ਕਿਸੇ ਲਈ ਲਾਹੇਵੰਦ ਨਹੀਂ ਗੇ, ਉਹ ਸਿਰਫ ਧਾਰਮਿਕ ਸਥਾਨਾਂ ਤੇ ਜਿਨ੍ਹਾਂ ਦੇ ਕਬਜ਼ੇ ਉਹਨਾਂ ਲਈ ਲਾਹੇਵੰਦ ਹੈਗੇ ਨੇ। ਹੱਟੀਆਂ ਹਰ ਦੇਸ਼ਾਂ 'ਚ ਇੱਕ ਅੱਧਾ ਤਿਉਹਾਰ ਮਨਾਇਆ ਜਾਂਦਾ ਜਿੱਥੇ ਬਿਜ਼ਨਸਮੈਨ ਵੱਡੀਆਂ ਕਰਕੇ ਚਲਾਉਂਦੇ ਨੇ ਹੱਟੀਆਂ, ਤੇ ਤੁਸੀਂ ਗੁਰਸਿੱਖਾਂ ਨੇ ਉਹ ਹੱਟੀਆਂ ਤੋਂ ਬਚ ਕੇ ਗੁਰ ਬਾਬੇ ਨਾਨਕ ਦੇ ਹੱਟ ਤੇ ਆਉਣਾ। ਇਹਨਾਂ ਤੌਰ ਤਰੀਕਿਆਂ ਨਾਲ।
ਸੋ ਗੁਰਮੁਖਾਂ ਲਈ ਉਹੀ ਦਿਨ ਵੱਡਾ ਜਿਸ ਦਿਨ ਸੋਝੀ ਆਈ। ਵਾਹਿਗੁਰੂ ਜੀ ਕੀ ਫਤਿਹ।